ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਸੋ ਉਮੀਦ ਕਰਦੇ ਹਾਂ ਬਹੁਤ ਵਧੀਆ ਹੋਵੋਗੇ। ਤੇ ਸੋ ਅਸੀਂ ਅੱਜ ਸ਼ੂਟ ਕਰਕੇ ਗੁਰਦਾਸਪੁਰ ਤੋਂ ਆਉਂਦੇ ਸੀ ਤੇ ਰਸਤੇ ਦੇ ਵਿੱਚ ਮੈਨੂੰ ਮਿਲੇ, ਆ ਹੈਗਾ ਟੋਲ ਪਲਾਜ਼ਾ ਭੋਗਪੁਰ ਟਾਂਡੇ ਵਾਲਾ, ਠੀਕ ਹੈ ਜੀ। ਤੇ ਇੱਥੇ ਮੈਨੂੰ ਇਹ ਘਰ ਮਿਲਿਆ ਸਿੰਘ ਕਾਰਖਾਨਾ। ਤੇ ਤੁਹਾਨੂੰ ਇੱਕ ਚੀਜ਼ ਦਿਖਾਉਣਾ ਦੀ ਬਹੁਤ ਯੂਨੀਕ ਜੀ। ਆਹ ਦੇਖੋ ਜੀ, ਬਾਈ ਦਾ ਕਾਰਡ ਕਿੰਨਾ ਸੋਹਣਾ ਹੈ। ਤੇ ਇਹ ਬਣਾਇਆ ਆ ਬਾਈ ਹੁਣਾਂ ਨੇ ਛੋਟਾ ਜਿਹਾ ਇੱਕ ਕਾਰਟ, ਤੇ ਜਿਹਦੇ ਉੱਤੇ ਬ੍ਰਾਂਡਿੰਗ ਕੀਤੀ ਹੋਈ ਆ ਸਿੰਘ ਕਾਰਖਾਨਾ ਦੀ। ਤੇ ਇਹਦੇ ਵਿੱਚ ਕਹੋ ਦੇਖੋ ਸਰਦਾਰ, ਤੇ ਆ ਦੋ ਬੰਦੇ ਨੇ ਜਿਹੜੇ ਵੀਡੀਓ ਬਣਾ ਰਹੇ ਨੇ ਖਾਣਾ। ਬਾਈ ਕੀ ਹਾਲ ਚਾਲ ਆ? ਬਾਈ ਆਹ ਮਾਈਕ ਪਹਿਲਾਂ ਆਪਣੇ ਕੋਲ ਫੜ ਲਓ ਇੱਕ,
ਵਧੀਆ ਮਹਾਰਾਜ। ਇੱਕ ਸੈਕਿੰਡ।
ਕਿਉਂਕਿ ਪ੍ਰੋਪਰ ਵਧੀਆ ਤਰੀਕੇ ਨਾਲ ਫਿਰ ਗੱਲਬਾਤ ਹੋ ਜੂ ਬਾਈ ਆਪਣੀ।
ਹਾਂਜੀ ਭਾਈ, ਲਾਇਓ ਮਾੜਾ ਥੋੜਾ ਇੱਧਰ ਆਓ।
ਤੇ ਲਓ ਜੀ, ਇਹ ਆ ਜੀ ਸਿੰਘ ਕਾਰਖਾਨਾ ਦੇ ਇੱਧਰ ਦੋ ਸਿੰਘ ਆਪਣੇ ਲੱਗੇ ਹੋਏ ਨੇ। ਬਾਈ ਕੀ ਹਾਲ ਚਾਲ ਆ?
ਵਧੀਆ ਭਾਜੀ।
ਤੇ ਬਾਈ ਕੀ ਕੀ ਨਾਮ, ਪਹਿਲਾਂ ਨਾਂ ਦੱਸ ਦਿਓ ਜੀ।
ਪ੍ਰਥਮ, ਪ੍ਰਥਮ ਸਿੰਘ।
ਪ੍ਰਿਥਮ ਸਿੰਘ,
ਮੇਰਾ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਸਿੰਘ, ਕਿਆ ਬਾਤ ਹੈ ਬਾਈ, ਨਾਮ ਵੀ ਪੂਰੇ ਘੈਂਟ ਆ ਬਾਈ ਉਹਨਾਂ ਦੇ। ਤੇ ਬਾਈ ਉਹਨਾਂ ਨੇ ਇੱਕ ਬੜਾ ਯੂਨੀਕ ਜਿਹਾ ਯਾਰ ਇੱਕ ਕਨਸੈਪਟ ਸ਼ੁਰੂ ਕੀਤਾ, ਮੈਨੂੰ ਬੜੀ ਪਿਆਰੀ ਲੱਗੀ ਆ ਵਾਲੀ। ਆਇਆ ਬਾਈ ਉਹਨਾਂ ਦੀ ਕਾਰਟ ਤੇ ਬਹੁਤ ਸੋਹਣੀ ਆ, ਸਮਾਲ ਜਿਹੀ ਲੱਗੀ। ਤੇ ਬਾਈ ਉਹਨਾਂ ਨੂੰ ਪਹਿਲਾਂ ਤਾਂ ਆਉਂਦੇ ਆਪਾਂ ਸੌਦਾ ਮਾਰਿਆ, ਮੈਂ ਕਿਹਾ ਬਾਈ ਸਾਨੂੰ ਦੱਸੋ ਵੀ ਇਹ ਸੌਦਾ ਮਾਰ ਲਓ ਸਾਡਾ ਪੱਕਾ ਉੱਕਾ ਪੁੱਕਾ ਹੀ। ਤੇ ਬਾਈ ਹੁਣ ਇਹਨੇ ਕਿਊਟ ਆ ਬਾਈ, ਕਹਿੰਦਾ ਲੈ ਜਾਓ ਯਾਰ। ਤੇ ਬਾਈ ਹੁਣੀ ਇੱਥੇ ਸਾਰਾ ਪ੍ਰੋਪਰ ਵੈਜੀਟੇਰੀਅਨ ਫੂਡ, ਬਾਈ ਪੂਰਾ ਪ੍ਰੋਪਰ ਵੈਜੀਟੇਰੀਅਨ ਫੂਡ ਆ।
ਪ੍ਰੋਪਰ ਵੈਜੀਟੇਰੀਅਨ ਜੀ।
ਬਾਈ ਕਿਵੇਂ ਆਇਆ ਕਨਸੈਪਟ ਵੀ ਆਪਾਂ ਇਹ ਚੀਜ਼ ਸ਼ੁਰੂ ਕਰੀਏ, ਕਿਉਂਕਿ ਤੁਹਾਡਾ ਫੀਲਡ ਦਾ ਮੈਨੂੰ ਲੱਗਦਾ ਕੋਈ ਹੋਰ ਹੈ ਨਾ?
ਮੇਰੇ ਡੈਡ ਐਕਚੁਅਲੀ ਘੁੰਮਣ ਗਏ ਸੀਗੇ ਸਿੰਗਾਪੁਰ ਵਾਲੀ ਸਾਈਡ, ਤੇ ਉੱਥੇ ਉਹਨਾਂ ਨੇ ਇਹ ਕਨਸੈਪਟ ਵਗੈਰਾ ਦੇਖੇ ਤੇ ਮੈਨੂੰ ਪਿਕਸ ਵਗੈਰਾ ਭੇਜੀਆਂ।
ਅੱਛਾ ਅੱਛਾ,
ਇਹ ਕੋਈ ਅੱਜ ਤੋਂ 5 ਸਾਲ ਪਹਿਲਾਂ ਦੀ ਗੱਲ ਹੈ।
ਕੀ ਬਾਤ ਹੈ।
ਤੇ ਉੱਥੋਂ ਦੀ ਮੈਂ ਪਿਕਸ ਵਗੈਰਾ ਦੇਖਿਆ, ਮੈਂ ਬੜਾ ਇੰਪ੍ਰੈਸ ਹੋਇਆ ਕਿ ਆਪਣੇ ਏਰੀਆ 'ਚ ਇੱਦਾਂ ਦਾ ਕੁਝ ਨਹੀਂ ਹੈ, ਪਲੱਸ ਆਪਣੇ ਹੋਲ ਡਿਸਟ੍ਰਿਕਟ 'ਚ ਇੱਦਾਂ ਦਾ ਕੁਝ ਨਹੀਂ ਹੈ।
ਹੂੰ ਹਾਂ,
ਤੇ ਉੱਥੋਂ ਮੈਂ ਪਾਪਾ ਨੂੰ ਕਿਹਾ ਕਿ ਅਸੀਂ ਨਾ ਟਰੱਕ ਵਿੱਚ ਖੋਲ੍ਹਦੇ ਹਾਂ, ਪੁਰਾਣਾ ਟਰੱਕ ਲੈਂਦੇ ਹਾਂ। ਤੇ ਉਦੋਂ ਮੈਨੂੰ ਸੀਰੀਅਸ ਨਹੀਂ ਲਿਆ, ਕਿਉਂਕਿ ਮੈਂ ਪੜ੍ਹਦਾ ਸੀ ਹਲੇ, 9th class 'ਚ ਸੀਗਾ ਉਦੋਂ।
ਅੱਛਾ
ਤੇ ਉਦੋਂ ਮੈਨੂੰ ਸੀਰੀਅਸ ਨਹੀਂ ਲਿਆ, ਤੇ ਫਿਰ ਹੌਲੀ ਹੌਲੀ ਜਦੋਂ ਵੱਡਾ ਹੋਇਆ, ਪ੍ਰੋਪਰ ਆਪਾਂ ਇਹਦੀ ਜਨਰੇਟ ਕੀਤੀ, ਘਰ ਦੇ ਵਿੱਚ ਗੱਲਬਾਤ ਕੀਤੀ ਕਿ ਆਪਾਂ ਇੱਦਾਂ ਇੱਦਾਂ ਕਰੀਏ ਸ਼ੁਰੂ।
ਅੱਛਾ,
ਤੇ ਉਹਦੇ ਕਰਕੇ ਫਿਰ ਜਦੋਂ ਲੱਗਾ ਫੈਮਿਲੀ ਨੂੰ ਕਿ ਕਰ ਸਕਦੇ ਆ, ਤੇ ਘਰ ਵੀ ਬਣਾ ਬਣਾ ਕੇ ਪ੍ਰੈਕਟਿਸ ਕੀਤੀ, ਤੇ ਜਦੋਂ ਲੱਗਾ ਕਿ ਕਰ ਸਕਦੇ ਆ, ਫਿਰ ਆਪਾਂ ਸ਼ੁਰੂ ਕਰ ਲਿੱਤਾ ਉਸ ਤੋਂ ਬਾਅਦ।
ਹੂੰ, ਕੀ ਬਾਤ ਹੈ, ਕਰ ਲਈ।
ਬੇਸਿਕਲੀ ਮੈਂ ਫੂਡ ਬਣਾਉਣਾ, ਜਿੱਦਾਂ ਪਿੱਜ਼ਾਜ਼ ਵਗੈਰਾ, ਬਰਗਰਸ ਵਗੈਰਾ ਬਣਾਉਣੇ ਇੱਦਾਂ ਸ਼ੁਰੂ ਕੀਤੇ ਸੀਗੇ ਕਿ ਮੇਰੀ ਫੈਮਿਲੀ ਸਾਰਿਆਂ ਨੇ ਨਾਮ ਲਿਆ ਹੋਇਆ, ਅੰਮ੍ਰਿਤ ਛਕਿਆ ਤੇ ਬਾਹਰੋਂ ਕੁਝ ਵੀ ਨਹੀਂ ਖਾਂਦੇ, ਪਾਣੀ ਵਗੈਰਾ ਵੀ ਨਹੀਂ ਪੀਂਦੇ ਬਾਹਰੋਂ।
ਅੱਛਾ
ਤੇ ਉਹਨਾਂ ਨੂੰ ਹੁੰਦਾ ਸੀਗਾ ਕਿ ਅਸੀਂ ਵੀ ਜਿੱਦਾਂ ਨਵਾਂ ਚੀਜ਼ ਟਰਾਈ ਕਰੀਏ।
ਅੱਛਾ, ਹੂੰ,
ਤੇ ਫਿਰ ਮੈਂ ਘਰ ਬਣਾਉਣਾ ਆਪ ਸਿੱਖਿਆ ਸਾਰਾ ਕੁਝ ਉਹਨਾਂ ਵਾਸਤੇ, ਤੇ ਹੌਲੀ ਹੌਲੀ ਜਿੱਦਾਂ 4-5 ਸਾਲ ਮੈਨੂੰ ਬਣਾਉਂਦਿਆਂ ਹੋ ਗਏ, ਪ੍ਰੈਕਟਿਸ ਬਹੁਤ ਜ਼ਿਆਦਾ ਹੋ ਗਈ ਕਿ ਮੈਂ ਇੱਕ ਆਡੀਅੰਸ ਨੂੰ ਵੀ ਸਰਵ ਕਰ ਸਕਦਾ ਸੀਗਾ।
ਓਕੇ, ਮਤਲਬ ਇੱਕ ਚੀਜ਼ ਇਹ ਸੀਗੀ ਵੀ ਘਰ ਦੇ ਜਿਹੜੇ ਸੀ ਬਾਹਰ ਦਾ ਫੂਡ ਖਾਂਦੇ ਨਹੀਂ ਸੀ ਕਿਉਂਕਿ ਅੰਮ੍ਰਿਤ ਛਕਿਆ ਹੋਇਆ ਸੀਗਾ, ਵੀ ਜਿਹੜਾ ਹਾਈਜੀਨਿਕ ਨੂੰ ਥੋੜਾ ਧਿਆਨ ਰੱਖਣ ਦੇ ਵਿੱਚ ਸੀ।
ਜੀ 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 ਹਾਂਜੀ, ਬਿਲਕੁਲ ਬਿਲਕੁਲ
ਤੇ ਫਿਰ ਤੁਸੀਂ ਸੋਚਿਆ ਵੀ ਯਾਰ ਵੀ ਇੱਕ ਹਾਈਜੀਨਿਕ ਤਰੀਕੇ ਨਾਲ ਫੂਡ ਤਿਆਰ ਕਰੀਏ ਜੋ ਹਰੇਕ ਬੰਦਾ ਖਾ ਸਕੇ।
ਬਿਲਕੁਲ। ਅਸੀਂ ਉਹ ਚੀਜ਼ ਬਣਾਉਂਦੇ ਆ ਜਿਹੜੀ ਅਸੀਂ ਆਪ ਵੀ ਸੇਵਨ ਕਰੀਏ। ਮੋਸਟ ਆਫ the time ਮੈਂ ਘਰੋਂ ਰੋਟੀ ਨਹੀਂ ਲੈ ਕੇ ਆਣਾ ਤੇ ਮੈਂ ਇੱਥੇ ਹੀ ਖਾ ਲੈਂਦਾ ਫਿਰ।
ਕੀ ਬਾਤ ਹੈ, ਕੀ ਬਾਤ।
ਹਾਂਜੀ ਹਾਂਜੀ
ਅੱਛਾ, ਵਾਹ ਜੀ ਵਾਹ। ਪਰ ਕਈ ਵੇਲੇ ਜਗ੍ਹਾ ਦੇਖਿਆ, ਜਿਹੜੇ ਜਗ੍ਹਾ ਦੁਕਾਨ ਦੇ ਬਰਗਰ ਆ ਉਹ ਲੋਕ ਆਪ ਨਹੀਂ ਖਾਂਦੇ, ਉਹ ਪਤਾ ਨਹੀਂ ਕੀ ਬਣਾਇਆ ਹੁੰਦਾ ਕੀ ਨਹੀਂ।
ਬਿਲਕੁਲ ਜੀ,
ਯਾਰ ਓਨੈਸਟਲੀ ਬੋਲਿਆ ਬਈ ਤੂੰ ਵੀ ਜੋ ਤੂੰ ਬਣਾਉਂਦਾ ਤੂੰ ਆਪ ਹੀ ਖਾਂਦਾ ਬਈ ਉਹ।
ਬਿਲਕੁਲ
ਕਿਆ ਬਾਤ ਹੈ ਕਿ ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ, ਬੈਸਟ ਆਫ ਲੱਕ ਭਾਜੀ। ਤੇ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਤੇ ਅਸੀਂ ਵੀ ਤੁਹਾਡੇ ਕੋਲੋਂ ਸਿੱਖ ਕੇ ਕੁਛ ਨਾ ਕੁਛ ਨਵੀਂ ਚੀਜ਼ ਸ਼ੁਰੂ ਕਰਾਂਗੇ ਭਾਜੀ।
ਜੀ। Thank you.
Thank you so much ਭਾਜੀ। ਤੇ ਲਓ ਜੀ, ਆ ਤੁਹਾਡਾ ਆ ਗਿਆ ਆਰਡਰ। ਬਾਈ ਕਿਹੜਾ ਪੀਜ਼ਾ ਬਣਾਇਆ ਸੀ ਤੁਸੀਂ ਇਹ?
ਇਹ ਭਾਜੀ paneer makhani extra spicy.
Paneer makhani extra spicy, ਕਿਆ ਬਾਤ ਹੈ ਬਾਈ, ਚੈੱਕ ਕਰੋ ਜਰਾ, ਕਿਆ ਬਾਤ ਹੈ ਭਾਜੀ। ਤੇ ਆਹ ਨਾਲ ਸਾਡਾ ਸ਼ੇਕ ਸੀ। ਤੇ ਬਸ ਵੀ ਹੁਣ ਰਹਿ ਨਹੀਂ ਜਾ ਰਿਹਾ, ਹੁਣ ਬਸ ਟੇਸਟ ਕਰੀਏ ਤਾਂ ਦੱਸਿਆ ਤੁਹਾਨੂੰ ਕਿਵੇਂ ਦਾ ਇਹਦਾ ਫਲੇਵਰ ਆ। ਕਿਆ ਬਾਤ ਹੈ ਯਾਰ, ਓਏ ਹੋਏ ਹੋਏ। ਬਾਈ ਪਹਿਲੀ ਗੱਲ ਤੁਹਾਨੂੰ ਦੱਸ ਦਈਏ, ਆਪਾਂ ਨਾ ਅੱਜ ਤੱਕ ਕਦੀ ਪੇਡ ਪ੍ਰਮੋਸ਼ਨ ਕੀਤੀ ਆ ਨਾ ਕਰਨੀ ਆ। ਸਾਡੇ ਭਰਾਵਾਂ ਦਾ ਕੰਮ ਖੋਲਿਆ ਬਾਈ ਉਹਨਾਂ 5 ਮਹੀਨੇ ਪਹਿਲਾਂ, ਸਿੰਘ ਕਾਰਖਾਨਾ। ਤੇ ਉਹ ਬਾਈ ਦਾ ਫੂਡ ਜਿਹੜਾ ਨਾ ਕਮਾਲ ਦਾ, ਪੀਜ਼ਾ ਇੰਨਾ ਜ਼ਬਰਦਸਤ ਆ ਨਾ ਵੀ ਛੱਡ ਕਰਾ ਦਿਓ। ਵੀ ਜਦੋਂ ਵੀ ਤੁਸੀਂ ਕਦੇ ਇੱਧਰ ਦੀ ਲੰਘੋ ਨਾ, ਮੰਨ ਲਓ ਟਾਂਡੇ ਤੋਂ ਜਲੰਧਰ ਵਾਲੇ ਪਾਸੇ ਨੂੰ ਆਓ ਤੇ ਬਾਈ ਹੁਣਾਂ ਦਾ ਲੱਗਾ ਹੋਇਆ ਸਿੰਘ ਕਾਰਖਾਨਾ, ਤੇ ਨਾਲ ਹੀ ਟੋਲ ਪਲਾਜ਼ੇ ਦੇ ਉਰਲੇ ਬੰਨੇ ਰਹਿ ਗਿਆ ਇਹ। ਜਿੰਨੇ ਵੀ ਬਾਈਕ ਰਾਈਡਰ ਆ ਸਾਰੇ ਆਓ ਬਾਈ ਹੁਣਾਂ ਕੋਲ, ਫੂਡ ਟੇਸਟ ਕਰੋ, ਬਾਈ ਹੁਣਾਂ ਦਾ ਬਹੁਤ ਕਮਾਲ ਦਾ ਆ। ਤੇ ਮੇਰੇ ਕੋਲ ਹੁਣ ਰਹਿ ਜਾਂਦਾ ਕਿਉਂਕਿ ਮੈਂ ਸਵੇਰ ਦਾ ਖਾਧਾ ਕੋਈ ਨਹੀਂ। ਤੇ ਸੋ ਤੁਸੀਂ ਹੁਣ ਜਦ ਤੱਕ ਵੀਡੀਓ ਨੂੰ ਪੂਰਾ ਵਾਚ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਹੁਣ ਆਪਣੇ ਪੀਜ਼ੇ ਨੂੰ ਫਿਨਿਸ਼ ਕਰ ਲਈਏ। Thank you.